Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜੋਤ ਸਿੰਘ ਸਵਾਗਤ ਕਰਦਾ ਹਾਂ। Punjab ਦੀਆਂ ਨਗਰ ਨਿਗਮ ਚੋਣਾਂ ਜੋ ਕਿ ਜਿਨ੍ਹਾਂ ਦਾ ਕੰਮ ਇੱਕੀ ਦਸੰਬਰ ਨੂੰ ਪੂਰੀ ਤਰ੍ਹਾਂ ਮੁਕੰਮਲ ਹੋ ਚੁੱਕਿਆ ਸੀ ਤੇ ਅੱਜ ਇੱਕ ਮਹੀਨੇ ਤੋਂ ਵੱਧ ਸਮਾਂ ਬੀਤ ਜਾਣ ਤੋਂ ਬਾਅਦ ਆਖਿਰਕਾਰ ਫਗਵਾੜਾ ਨਗਰ ਨਿਗਮ ਦਾ ਮੇਅਰ ਬਣਾਉਣ ਦੀ ਵਾਰੀ ਆਈ ਚੁੱਕੀ ਹੈ ਤੇ ਅੱਜ ਦਾ ਇੱਕ ਇਤਿਹਾਸਕ ਦਿਨ, ਜਿੱਥੇ ਕਿ ਫਗਵਾੜਾ ਨੂੰ ਦਸ ਸਾਲਾਂ ਬਾਅਦ ਇੱਕ ਦੂਸਰਾ ਨਗਰ ਨਿਗਮ ਦਾ ਮੇਅਰ ਮਿਲਣ ਜਾ ਰਿਹਾ ਹੈ। ਇਸ ਮੇਅਰ ਨੂੰ ਲੈ ਕੇ ਕਾਫੀ ਦਿਨਾਂ ਤੋਂ ਚਰਚਾਵਾਂ ਹਰ ਇੱਕ ਸਿਆਸੀ ਪਾਰਟੀ ਦੇ ਵਿੱਚ ਚੱਲ ਰਹੀਆਂ ਸਨ ਕਿ ਕਿਸ ਤਰ੍ਹਾਂ ਦੇ ਨਾਲ ਮੇਅਰ ਕਿਹਨੂੰ ਬਣਾਉਣ ਦੇ ਵਿੱਚ ਕਾਮਯਾਬੀ ਹੋਵੇਗੀ, ਪਰ ਅੱਜ ਮਾਹੌਲ ਪੂਰੀ ਤਰ੍ਹਾਂ ਸਰਗਰਮ ਹੋ ਚੁੱਕਿਆ ਹੈ। ਹਾ ਕਬਲ ਮਾਨਯੋਗ ਹਾਈ ਕੋਰਟ ਨੇ ਜਿਹੜੇ ਕਿ ਹੁਕਮ ਜਾਰੀ ਕੀਤੇ ਹਨ, ਉਸ ਤੋਂ ਬਾਅਦ ਅੱਜ ਪੁਲਿਸ ਵੱਲੋਂ ਇੱਕ ਸੁਰੱਖਿਆ ਦੇ ਸਖਤ ਪ੍ਰਬੰਧ ਕਰ ਦਿੱਤੇ ਗਏ ਹਨ। ਆਪਾਂ ਪਹੁੰਚੇ ਹਾਂ ਫਗਵਾੜਾ ਦੇ ਪੀ ਡਬਲਯੂ ਡੀ ਦੇ ਆਡੀਟੋਰੀਅਮ ਦੇ ਵਿੱਚ, ਜਿੱਥੇ ਕਿ ਅੱਜ ਮੇਅਰ ਦੀ ਚੋਣ ਹੋਣੀ ਹੈ। ਮੇਅਰ ਦੀ ਚੋਣ ਨੂੰ ਲੈ ਕੇ ਇੱਥੇ ਅੱਜ ਸਵੇਰ ਤੋਂ ਵੱਡੇ ਪੱਧਰ ਤੇ ਪੁਲਿਸ ਦੇ ਪ੍ਰਬੰਧ ਕੀਤੇ ਗਏ ਨੇ। ਕਾਫੀ ਜ਼ਿਲ੍ਹਿਆਂ ਦੀ ਪੁਲਿਸ ਹੈ ਜੋ ਅੱਜ ਇੱਥੇ ਤੈਨਾਤ ਕਰ ਦਿੱਤੀ ਗਈ ਹੈ ਤੇ ਪੂਰੀ ਤਰ੍ਹਾਂ ਇਸ ਇਲਾਕੇ ਨੂੰ ਸੀਲ ਕਰਕੇ ਇੱਕ ਤਰ੍ਹਾਂ ਨਾਲ ਪੂਰਨ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਫਗਵਾੜਾ ਸ਼ਹਿਰ ਦੇ ਲੋਕਾਂ ਦੇ ਵਿੱਚ ਸਵੇਰ ਤੋਂ ਹੀ ਚਰਚਾਵਾਂ ਨੇ ਕਿ ਅੱਜ ਫਗਵਾੜਾ ਸ਼ਹਿਰ ਦੇ ਵਿੱਚ ਆਖਿਰਕਾਰ ਇਹੋ ਜਿਹਾ ਕੀ ਹੋਣ ਵਾਲਾ ਹੈ, ਜਿਸ ਨੂੰ ਲੈ ਕੇ ਲੋਕ ਬੜੇ ਇਸ ਚੀਜ਼ ਨੂੰ ਲੈ ਕੇ ਹੈਰਾਨੀਜਨਕ ਨੇ, ਤਾਂ ਕਿ ਇੱਕ ਮੇਅਰ ਦੀ ਚੋਣ ਵਾਸਤੇ ਇੰਨੀ ਵੱਡੀ ਪੁਲਿਸ, ਇੰਨਾ ਵੱਡਾ ਸੁਰੱਖਿਆ ਪ੍ਰਬੰਧ, ਆਖਿਰਕਾਰ ਅੱਜ ਹੋਵੇਗਾ ਕੀ? ਦੱਸ ਦਈਏ ਕਿ ਜਿਹੜੇ ਕਾਂਗਰਸ ਪਾਰਟੀ ਨੇ ਕਾਂਗਰਸ ਪਾਰਟੀ ਨੇ ਫਗਵਾੜਾ ਦੇ ਵਿੱਚ ਬਾਈ ਸੀਟਾਂ ਦੇ ਉੱਤੇ ਜਿੱਤ ਹਾਸਲ ਕੀਤੀ ਹੈ। ਕਾਂਗਰਸ ਦੇ ਨਾਲ ਬਸਪਾ ਦਾ ਗੱਠਜੋੜ ਸੀ। ਬਸਪਾ ਦੇ ਗੱਠਜੋੜ ਦੇ ਚਲਦਿਆਂ ਤਿੰਨ ਸੀਟਾਂ ਬਸਪਾ ਦੇ ਖੇਮੇ ਦੇ ਵਿੱਚ ਨੇ ਤੇ ਕਾਂਗਰਸ ਦੇ ਆਪ ਭਾਜਪਾ ਬਸਪਾ ਦਾ ਗੱਠਜੋੜ ਮਿਲ ਕੇ ਪੱਚੀ ਸੀਟਾਂ ਤੇ ਇੱਕ ਵਿਧਾਇਕ ਧਾਲੀਵਾਲ ਦੀ ਸੀਟ ਪਾ ਕੇ ਛੱਬੀ ਸੀਟਾਂ ਦੇ ਉੱਤੇ ਕਾਂਗਰਸ ਪਾਰਟੀ ਖੜੀ ਸੀ, ਜਿਸ ਤੋਂ ਬਾਅਦ ਇੱਕ ਉਮੀਦਵਾਰ ਜੋ ਕਿ ਆਜ਼ਾਦ ਸ਼ਾਮਲ ਹੋਇਆ ਕਾਂਗਰਸ ਦੇ ਵਿੱਚ ਬਲਵੰਤ, ਤੇ ਕਾਂਗਰਸ ਪਾਸ ਸਤਾਈ ਸੀਟਾਂ ਦੀ ਦਾ ਬਹੁਮਤ ਸਿੱਧੇ ਤੌਰ ਦੇ ਉੱਤੇ ਜੋ ਕਿ ਨਜ਼ਰ ਆ ਰਿਹਾ ਹੈ। ਉਸ ਤੋਂ ਬਾਅਦ ਹੁਣ ਜਿਹੜੀ ਅਕਾਲੀ ਦਲ ਹੈ, ਅਕਾਲੀ ਦਲ ਸਿਰਫ ਤਿੰਨ ਸੀਟਾਂ ਦੇ ਉੱਤੇ ਫਗਵਾੜਾ ਦੇ ਵਿੱਚ ਜੇਤੂ ਰਹੀ ਹੈ, ਭਾਜਪਾ ਚਾਰ ਸੀਟਾਂ ਦੇ ਉੱਤੇ, ਆਮ ਆਦਮੀ ਪਾਰਟੀ ਜੋ ਕਿ ਬਾਰਾਂ ਸੀਟਾਂ ਉੱਤੇ ਜੇਤੂ ਰਹੀ ਸੀ। ਆਮ ਆਦਮੀ ਪਾਰਟੀ ਵੱਲੋਂ ਪਿਛਲੇ ਸਮੇਂ ਤੋਂ ਹੀ ਲਗਾਤਾਰ ਭੰਨ ਤੋੜ ਦਾ ਕੰਮ ਲਗਾਤਾਰ ਜਾਰੀ ਹੈ, ਜਿਹਦੇ ਨਾਲ ਕਿ ਲੋਕ ਕਈ ਪਾਰਟੀਆਂ ਨੂੰ ਇੱਥੋਂ ਤੱਕ ਵੀ ਸੂਤਰਾਂ ਨੇ ਦੱਸਿਆ ਕਿ ਧਮਕਾਇਆ ਜਾ ਰਿਹਾ ਹੈ। ਬੀਤੀ ਰਾਤ ਕਾਂਗਰਸੀਆਂ ਦੀਆਂ ਤਿੰਨ ਮਹਿਲਾਵਾਂ ਕੌਂਸਲਰਾਂ ਦੇ ਪਤੀਆਂ ਦੇ ਖਿਲਾਫ ਵੀ ਕੇਸ ਦਰਜ ਕੀਤੇ ਗਏ ਹਨ, ਜਿਸ ਤੋਂ ਬਾਅਦ ਕਾਫੀ ਚਰਚਾ ਵੀ ਗਰਮ ਹੋ ਚੁੱਕੀ ਆ ਫਗਵਾੜਾ ਦੇ ਵਿੱਚ ਆਖਿਰਕਾਰ ਬਣੇਗਾ ਕੀ, ਇਹ ਤਾਂ ਹੁਣ ਅੱਜ ਪਤਾ ਲੱਗੇਗਾ, ਕਿਉਂਕਿ ਜਿਹੜਾ ਸਮਾਂ ਹੈ ਚਾਰ ਵਜੇ ਦਾ ਹੈ, ਚਾਰ ਵਜੇ ਹੀ ਚੋਣ ਹੋਣੀ ਹੈ। ਚੋਣ ਵਾਸਤੇ ਤੁਹਾਨੂੰ ਦਿਖਾਵਾਂਗੇ ਆਡੀਟੋਰੀਅਮ ਦੇ ਵਿੱਚ ਜਿਹੜੀ ਚੋਣ ਅੱਜ ਚਾਰ ਵਜੇ ਹੋਣੀ ਹੈ, ਚਾਰ ਵਜੇ ਹੀ ਪਤਾ ਲੱਗੇਗਾ, ਕਿਉਂਕਿ ਜੋ ਕਾਂਗਰਸ ਦੇ ਉਮੀਦਵਾਰ ਨੇ ਉਹ ਦੱਸਿਆ ਜਾ ਰਿਹਾ ਕਿ ਜਿਹੜੇ ਕਾਂਗਰਸ ਦੇ ਉਮੀਦਵਾਰ ਨੇ ਉਹ ਸਾਰੇ ਹੀ ਵਿਧਾਇਕ ਧਾਲੀਵਾਲ ਦੀ ਅਗਵਾਈ ਦੇ ਵਿੱਚ ਹਿਮਾਚਲ ਤੋਂ ਜਿਹੜੀ ਬੱਸ ਆ ਉਹ ਚਾਰ ਵਜੇ ਤੋਂ ਪੰਦਰਾਂ ਮਿੰਟ ਪਹਿਲਾਂ ਹੀ ਇੱਥੇ ਫਗਵਾੜੇ ਪੁੱਜਣੀ ਹੈ, ਕਿਉਂਕਿ ਜਿਹੜੀ ਸਿਆਸੀ ਧਿਰ ਆ ਉਹਦਾ ਪੂਰਾ ਇਸ ਵੇਲੇ ਜ਼ੋਰ ਲੱਗਾ ਹੋਇਆ ਕਿ ਕਿਸੇ ਨਾ ਕਿਸੇ ਤਰੀਕੇ ਇਹਨਾਂ ਦੀ ਜਿਹੜੀ ਮੇਅਰਸ਼ਿਪ ਆ ਉਹ ਨਾ ਬਣਨ ਦਈਏ, ਜਿਸ ਨੂੰ ਲੈ ਕੇ ਅੱਜ ਜਿਹੜੀ ਚਾਰ ਵਜੇ, ਪੌਣੇ ਚਾਰ ਵਜੇ ਦੇ ਕਰੀਬ, ਜੋ ਧਾਲੀ ਵਿਧਾਇਕ ਦਾ ਕਹਿਣਾ ਪੌਣੇ ਚਾਰ ਵਜੇ ਹੀ ਉਹਨਾਂ ਦੇ ਬਾਈ ਦੇ ਬਾਈ ਐਮਸੀ ਇੱਥੇ ਪੁੱਜਣਗੇ ਤੇ ਜੋ ਆਪਣੇ ਅੰਦਰ ਆਡੀਟੋਰੀਅਮ ਦੇ ਵਿੱਚ VOTING ਵਾਸਤੇ ਜਾਣਗੇ। ਦੂਸਰੇ ਪਾਸੇ ਹੁਣ ਜੇ ਆਪਾਂ ਗੱਲ ਕਰੀਏ ਪੁਲਿਸ ਦੀ, ਅੱਜ ਲੋਕਾਂ ਦੇ ਵਿੱਚ ਇੱਕ ਬਹੁਤ ਵੱਡੀ ਚਰਚਾ ਆ ਕਿ ਆਖਿਰਕਾਰ ਇੱਕ ਮੇਅਰ ਦੀ ਚੋਣ ਲਈ ਇੰਨੀ ਪੁਲਿਸ ਕਿਉਂ? ਦੂ ਇੱਕ ਪਾਸੇ ਜਿੱਥੇ ਕੱਲ ਹਾਈ ਕੋਰਟ ਨੇ ਏਡੀ ਬਹੁਤ ਵੱਡੀ ਸਖਤੀ ਵਰਤੀ ਹੈ ਕਿ ਕਿਸੇ ਵੀ ਤਰੀਕੇ ਦਾ ਜੋ ਕੀ ਆ ਕਾਨੂੰਨ ਭੰਗ ਕਰ ਕੀਤਾ ਕਿਸੇ ਤਰੀਕੇ ਨਾਲ ਬਰਦਾਸ਼ਤ ਨਹੀਂ ਕੀਤਾ ਜਾਊਗਾ, ਉਹਨਾਂ ਸਾਰਿਆਂ ਮਾਮਲਿਆਂ ਨੂੰ ਲੈ ਕੇ ਅੱਜ ਸਵੇਰ ਤੋਂ ਹੀ ਇੱਥੇ ਵੱਖ-ਵੱਖ ਜ਼ਿਲ੍ਹਿਆਂ ਦੀ ਪੁਲਿਸ ਪਹੁੰਚ ਚੁੱਕੀ ਹੈ ਤੇ ਅੰਦਰ ਵੱਡੀ ਪੱਧਰ ਦੇ ਉੱਤੇ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਹੁਣ ਚਾਰ ਵਜੇ ਹੀ ਪਤਾ ਲੱਗੇਗਾ ਕਿ ਅਗਲਾ ਕਿਰਮ ਮੇਅਰ ਕਿਸ ਨੂੰ ਬਣਾਇਆ ਜਾਊਗਾ। ਕਾਂਗਰਸ ਪਾਰਟੀ ਆ, ਕਾਂਗਰਸ ਪਾਰਟੀ ਦੇ ਜਿਹੜੇ ਮੇਅਰ ਨੇ ਉਹਦੇ ਵਿੱਚ ਮੁੱਖ ਤੌਰ ਤੇ ਦਾਅਵੇਦਾਰ ਸੰਜੀਵ ਬੁੱਗਾ, ਰਾਮਪਾਲ ਉੱਪਲ, ਮਨੀਸ਼ ਪ੍ਰਭਾਕਰ ਜੋ ਕਿ ਮੁੱਖ ਤੌਰ ਤੇ ਦਾਅਵੇਦਾਰ ਮੰਨੇ ਜਾ ਰਹੇ ਹਨ, ਜਦ ਕਿ ਜੋ ਡਿਪਟੀ ਮੇਅਰ ਹੈ ਜਾਂ ਸੀਨੀਅਰ ਮੇਅਰ ਹੈ ਉਹਦੇ ਵਿੱਚੋਂ ਇੱਕ ਬਸਪਾ ਦਾ ਉਮੀਦਵਾਰ ਦੱਸਿਆ ਜਾ ਰਿਹਾ ਜਦ ਜਿਹਨੂੰ ਬਣਾਉਣਾ ਦੱਸਿਆ ਜਾ ਰਿਹਾ ਹੈ। ਇਹਨਾਂ ਸਾਰਿਆਂ ਨੂੰ ਲੈ ਕੇ ਹੁਣ ਜਿਹੜੀਆਂ ਨੇ ਕਿਆਸੇ ਨੇ ਉਹ ਚਾਰ ਵਜੇ ਹੀ ਕਲੀਅਰ ਹੋ ਸਕੇਗਾ ਕਿ ਕਿਸ ਪਾਰਟੀ ਨੂੰ ਸਮਰਥਨ ਮਿਲਦਾ ਹੈ। ਫਗਵਾੜਾ ਤੋਂ ਹਰਜੋਤ ਸਿੰਘ ਚਾਨਾ ਦੇ ਨਾਲ ਕੈਮਰਾਮੈਨ ਇੰਦਰਜੀਤ ਦੀ ਰਿਪੋਰਟ।